ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਅੱਜ ਫੇਰ ਬਾਈ ਦੀਪੂ ਕੋਲੇ ਆਏ ਆ, ਪਿੰਡ ਅਲਕੜੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਦੇ ਨੇੜੇ ਬਾਈਆਂ ਨੂੰ ਭਦੌੜ ਰਹਿ ਜਾਂਦਾ। ਚੰਗੇ ਮਿਲਕ ਰਿਕਾਰਡ ਵਾਲੀ ਤੀਜਾ ਸੂਆ ਝੋਟੀ ਆਪਾਂ ਲੈ ਕੇ ਆਏ ਜੀ, ਤੇ ਬਾਈ ਜੀ ਨਾਲ ਕਰਾਵਾਂ ਗੱਲਬਾਤ, ਦਿਨ ਕਿੰਨੇ ਕੱਟਦੀ ਆ, ਕੀ ਗੱਲਬਾਤ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਦੀਪੂ ਠੀਕ ਠਾਕ ਹੋ?
ਪੂਰੇ ਵਧੀਆ ਬਾਈ।
ਤੇ ਦੀਪੂ ਨਾਮ ਐਡਰੈਸ ਬੋਲੋ ਵੀਰੇ।
ਨਾਮ ਬਾਈ ਦੀਪੂ ਆ, ਪਿੰਡ ਅਲਕੜੇ ਆ, ਨੇੜੇ ਪਿੰਡ ਭਦੌੜ, ਜੰਗੀਆਂ ਦੇ ਸੈਲੋ ਕੇ ਰਹਿ ਗਿਆ ਬਾਈ।
ਓਕੇ।
ਮੋਬਾਈਲ ਨੰਬਰ ਹੈਗਾ ਬਾਈ ਬਾਹਠ ਅੱਠ ਇਕਤਾਲੀ ਦਸ ਇੱਕ ਅੜਤਾਲੀ ਬਾਈ।
ਤੇ ਦੀਪੂ ਉਹਦੇ ਵਾਲੀ ਬੈਠ ਬਹਿ ਗਈ ਫਿਰ?
ਹਾਂ ਬਾਈ ਬਾਈ
ਓਕੇ। ਤੇ ਦੀਪੂ ਅੱਜ ਆਪਾਂ ਕਿਹੜਾ ਸੂਆ ਝੋਟੀ ਦਿਖਾਉਣੀ ਆ?
ਅੱਜ ਬਾਈ ਤੀਜਾ ਸੂਆ ਗਾ, ਰੀਜਨਲ ਤੀਜਾ ਹੈਗਾ।
ਠੀਕ ਆ, ਰੇ ਨਾਲ ਤੀਜਾ ਹਨਾ ਜਮਾ।
ਕਹਿਣ ਨੂੰ ਦੂਜਾ ਕਹਿੰਦੇ, ਆਪਾਂ ਉਹ ਗੱਲ ਕਰਦੇ ਨਹੀਂ, ਤੀਜਾ ਸੂਆ ਗਾ, ਤੀਜਾ ਸੂਆ ਹੀ ਕਹਿਣੀ ਆ
ਠੀਕ ਆ। ਤੇ ਕਿੰਨਾ ਦੁੱਧ ਕੱਢ ਦੂਗੀ ਦੀਪੂ ਇਹ? ਪਿਛਲੀ ਵਾਰ
ਬਾਈ। ਆਪਾਂ ਬਾਹਲਾ ਨਹੀਂ ਕਹਿੰਦੇ, ਸੋਲਾਂ ਕਿਲੋ ਦੁੱਧ ਦੇ ਦੂਗੀ। ਪਿਛਲੇ ਸੂਏ ਨੇ ਤੇਰਾਂ ਤੋਂ ਚੌਦਾਂ ਕਿਲੋ ਦੁੱਧ ਦਿੱਤਾ।
ਵੱਡੇ ਕੱਦ ਕਾਠ ਦੀ ਆ ਵੀਰੇ ਇਹ, ਮੈਂ ਤੁਹਾਨੂੰ ਦੱਸ ਦੇਣਾ।
ਪੂਰੇ ਵੱਡੇ ਕੱਦ ਕਰਦੀ ਆ ਬਾਈ।
ਤੇ ਕੱਢ ਲੈਣ ਬਾਹਰ ਨੂੰ ਤੋੜ ਕੇ ਦਿਖਾ ਦਈਏ।
ਹਾਂ,
ਤੇ ਦਿਨ ਕਿੰਨੇ ਕੱਟੂਗੀ?
ਦਿਨ ਬਾਈ ਮਾਲਕਾਂ ਨੇ ਦੱਸਣਾ ਉਹਦਾ ਆਪਦਾ, ਤਿੰਨ ਦਿਨ ਰਹਿ ਗਏ ਇਹਦੇ ਤੇ ਆਪਾਂ ਹੱਥ ਹਫਤਾ ਮੰਨ ਕੇ ਲਈ ਇਹਦੀ।
ਓਕੇ ਜੀ, ਠੀਕ ਆ ਵੀਰੇ। ਤੇ ਕੱਦ ਕਾਠ ਦਾ ਨਹੀਂ ਹੈ ਨਾ ਕੋਈ ਵੀ ਕਮੀ। ਆਹ ਦੇਖੋ ਬਾਈ ਮੂਹਰੇ ਤੁਰਿਆ ਜਾਂਦਾ ਦੀਂਦਾ ਨਹੀਂ ਜੀ, ਤੇ ਵਾਕਈ ਦੇ ਦੂ ਵੀਰੇ ਦੁੱਧ। ਚੱਲ ਤੁਸੀਂ ਸੋਲਾਂ ਨਾ ਮੰਨੋ, ਪੰਦਰਾਂ ਮੰਨ ਕੇ ਲੈ ਜਾਓ। ਆਹ ਦੇਖੋ ਕੁਆਲਿਟੀ ਕਰੋ ਚੈੱਕ। ਲੈ ਚੱਲ ਲੰਮੀ ਇਹਨੂੰ ਦਿਖਾਉਣੀ ਵਾਲੀ।
ਤੇ ਜਿਹੜੀ ਮੈਂ ਇਹਦੀ ਯਾਦ ਆ ਨਾ ਬਾਈ, ਇਹ ਸੋਲਾਂ ਕਿਲੋ ਵਾਲਾ ਹੋਊਗਾ।
ਠੀਕ ਆ ਵੀਰੇ, ਮੋੜ ਲਿਓ।
ਜਿਹੜੇ ਬੰਦੇ ਨੂੰ ਪਰਖ ਹੋਈ ਉਹੀ ਲੈ ਕੇ ਜਾਊਗਾ। ਬਰੀਕ ਬਰੂਕ ਇੰਨਾ ਪਿੰਡਾ ਹੈਗਾ,
ਠੀਕ ਆ ਜਾ, ਮੋੜ ਲਿਆ, ਇੱਧਰ ਖੜਕਾ ਜਾ ਹੁੰਦਾ। ਆਹ ਦੇਖੋ ਜੀ, ਕੁਆਲਿਟੀ ਬਹੁਤ ਆ ਗਈ। ਤੇ ਬਾਕੀ ਦੀ ਗੱਲ ਦੁੱਧ ਨੇ ਦੇ ਦੇਣਾ। ਕਿੰਨੇ ਦਿਨ ਕੱਟ ਜੂ ਦੀਪੂ?
ਹਫਤਾ ਮੰਨ ਕੇ ਲਈ ਆ
ਹਫਤਾ ਮੰਨ ਕੇ। ਓਕੇ। ਆਹ ਦੇਖੋ ਜੀ, ਕੱਦ ਕਾਠ ਦਾ ਤਾਂ ਅੰਤ ਹੀ ਕੋਈ ਨਹੀਂ, ਤੇ ਥੱਲੇ ਲੇਵਾ ਵੀ ਸੋਹਣਾ ਤਿਆਰ ਕਰਦੀ ਹੁੰਦੀ ਹੈ। ਤੇ ਥਣਾ ਥੁਣਾ ਚੀਪੇ ਚੂਪੇ ਦੀ ਓਕੇ ਆ ਬਾਈ?
ਜਮਾ ਓਕੇ, ਉਹਦੀ ਆਪਣੀ ਗਾਰੰਟੀ ਹੋਊਗੀ ਬਾਈ।
ਠੀਕ ਆ, ਭਾਵੇਂ ਕੋਈ ਆਨਲਾਈਨ ਮੰਗਾ ਲੈ ਹੈ।
ਹਾਂ
ਇਹ ਆਹ ਕਰੋ ਜੀ ਚੈੱਕ ਥੱਲੇ ਤੋਂ। ਠੀਕ ਆ ਜੀ। ਤੇ ਕੱਲੇ ਕੱਲੇ ਥਣ ਸਪੇਸ ਤੇ ਲੱਗੇ ਵੇ, ਕਾਗਜ਼ੀ ਨਿੰਬੂ ਜਿਹਨੂੰ ਕਹਿੰਦੇ ਨੇ, ਟੈਰੀ ਕਾਟ ਹੈਗਾ ਹਨਾ।
ਹਾਂ,
ਤੇ ਆਹ ਦੇਖੋ ਜੀ ਕੁਆਲਿਟੀ ਸਿੰਗ ਸੂਕ ਦੀ ਕਰੋ ਚੈੱਕ।
ਜਾਲੀ ਜੂਲੀ ਨਹੀਂ ਹੈ, ਜਿਵੇਂ ਮਰਜੀ ਜਵਾਕ ਫਿਰਦੇ ਰਹਿਣ ਆਇਆ ਐ।
ਠੀਕ ਆ ਵੀਰੇ, ਠੀਕ ਆ ਵੀਰੇ, ਹਨਾ ਬਹੁਤ ਥੱਲੋਂ ਸੀਲ ਆ ਜਿਵੇਂ ਗੱਭਣਾ ਹਨਾ।
ਹਾਂ
ਤੇ ਦੁਬਾਰਾ ਮੈਂ ਤੁਹਾਨੂੰ ਫੇਰ ਦੱਸਣ ਲੱਗਿਆ, ਕੱਦ ਕਾਠ ਦੀ ਨਹੀਂ ਕਮੀ ਹਨਾ।
ਹਾਂ, ਕੱਦ ਕਾਠ ਬਥੇਰਾ ਬਾਈ।
ਤੇ ਠੀਕ ਆ ਦੀਪੂ, ਪੰਜ ਸੱਤ ਦਿਨ ਕੱਟ ਜੂ ਹਨਾ, ਹਫਤਾ।
ਹਾਂ, ਪੰਜ ਸੱਤ ਦਿਨ ਮੰਨ ਕੇ ਲਈ ਆ ਬਾਈ ਆਪਾਂ, ਪੰਦਰਾਂ ਤੋਂ ਪਲੱਸ ਚੱਲੂਗੀ ਬਾਈ, ਐ ਨਹੀਂ ਵੀ ਪਿੱਛੇ ਮੁੜ ਜੂਗੀ।
ਤੇ ਦੁੱਧ ਦੇ ਦੂ ਪੰਦਰਾਂ ਤੋਂ ਪਲੱਸ। ਹੂੰ, ਦੁਬਾਰਾ ਫੇਰ ਦਿਖਾ ਦੇ ਲੇਵਾ ਮੜਾ ਹੋਈ ਇੱਧਰ। ਆਹ ਦੇਖੋ ਖੜੀ ਦਾ ਲੇਵਾ ਦੇਖ ਲਓ, ਢਿੱਲਾਂ ਢੁੱਲਾਂ ਗਾਈਆਂ ਵਾਂਗੂ ਪਈਆਂ ਹਨਾ।
ਹਾਂ, ਲੇਵਾ ਐ ਨਹੀਂ ਬਾਈ ਵੀ ਟੁੱਟਵਾਂ ਜਾਂ ਮਟਕੇ ਵਾਲਾ ਲੇਵਾ ਗਾ, ਪੂਰੇ ਪੱਕੇ ਲੇਵੇ,
ਨਾ ਨਾ ਨਾ, ਬਾਕੀ ਤਾਂ ਖੜੀ ਇਹਦੇ ਬਰਾਬਰ ਇੱਥੇ ਮੂਹਰੇ ਜੇ ਦਿਖਾਈਏ। ਲਓ ਦੇਖੋ ਜੀ,
ਕੋਈ ਐ ਕਹੇ ਫੇਰ ਜਵਾਬ ਦੂਗੀ ਮੈਂ ਤਾਂ ਐ ਨਹੀਂ ਗੱਲ।
ਠੀਕ ਆ ਵੀਰੇ। ਆ ਦੇਖੋ, ਤੋਰ ਦਿਓ ਉੱਥੋਂ ਤੱਕ ਗੇਟ ਤੱਕ।
ਮੱਲਾਂ ਵਾਂਗੂ ਤੁਰਦੀ ਆ ਤੂਰੇ ਤਾਰੇ।
ਨਹੀਂ ਨਹੀਂ, ਠੀਕ ਆ ਵੀਰੇ। ਆਹ ਦੇਖ ਕਰੋ ਜੀ ਚੈੱਕ, ਕੁਆਲਿਟੀ 'ਚ ਕੋਈ ਵੀ ਕਮੀ ਨਹੀਂ, ਦੁੱਧ ਦੇ ਦੇਣਾ।
ਹਾਂ,
ਕੁਆਲਿਟੀਆਂ ਤੇ ਜਾਤਾਂ ਤੇ ਬਰੀਡਾਂ ਦੁੱਧ ਦਿੰਦੀਆਂ ਜੀ, ਹਨਾ। ਆਹ ਦੇਖੋ ਜੀ।
ਜਾਤ ਤਾਂ ਬਾਈ ਮੈਂ ਹੀ ਇੰਨੀ ਆ।
ਤੇ ਬਾਕੀ ਦਾ ਠੀਕ ਆ ਵੀਰੇ।
ਮਾਲਕ ਜਿਨ੍ਹਾਂ ਤੋਂ ਲੈ ਕੇ ਆਇਆ ਪਹਿਲੇ ਸੂਏ ਉਹਨਾਂ ਨੇ ਹਰਿਆਣੇ ਚੋਂ ਲੈ ਕੇ ਆਏ।
ਬਾਕੀ ਕਾਫੀ ਵੀਡੀਓ ਆਪਣੇ ਚੈਨਲ ਤੇ ਰੂਟੀਨ 'ਚ ਵੀਡੀਓ ਪੈਂਦੀ ਰਹਿੰਦੀ ਆ ਬਾਈਆਂ ਦੀ, ਕਿਉਂਕਿ ਪਹਿਲਾਂ ਤੋਂ ਲੈ ਕੇ ਆਪਣੇ ਚੈਨਲ ਤੇ ਵੀਡੀਓ ਮੈਨੂੰ ਕਿਸੇ ਨੇ ਲਾਂਭਾ ਨਹੀਂ ਜਮੀ ਦਿੱਤਾ ਅੱਜ ਤੱਕ।
ਹਾਂ
ਤੇ ਬਾਕੀ ਦੀ ਇੱਕ ਤੁਹਾਨੂੰ ਹੋਰ ਗੱਲ ਮੈਂ ਕਹਿਣ ਲੱਗਿਆ ਇਹਨਾਂ ਦੀ ਬਾਈਆਂ ਦੀ, ਸਾਈ ਕਰਨੀ ਨਾ ਤੁਸੀਂ ਜਾ ਕੇ, ਠੀਕ ਆ ਜੀ। ਸਾਈ ਬੇਸ਼ੱਕ ਦੀ ਪਾ ਦਿਓ, ਮੇਰੀ ਜ਼ਿੰਮੇਵਾਰੀ ਹੋਊ, ਬਾਕੀ ਨਿਰਖ ਪਰਖ ਤੁਸੀਂ ਕਰਨੀ ਹੈ, ਠੀਕ ਹੈ ਜੀ।
ਹਾਂ,
ਜਿਵੇਂ ਤੁਸੀਂ
ਐ ਜੀ ਵੀ ਨਹੀਂ ਕੋਈ ਗੱਲ ਬਾਈ, ਜਿਹਦੇ ਫਿੱਟ ਆ ਗਈ ਸਾਈ ਪਾਤੀ, ਫਿੱਟ ਆ ਗਈ ਤਾਂ ਲੈ ਜਾਓ, ਜੇ ਨਾ ਫਿੱਟ ਆਈ ਆਪਾਂ ਸਾਈ ਵੀ ਵਾਪਸ ਕਰ।
ਹਾਂ, ਇੱਕ ਗੱਲ ਹੋਰ ਵੀ ਆ ਨਾ, ਇੱਕ ਆਪਣੀ ਇਹ ਜ਼ਿੰਮੇਵਾਰੀ ਹੈ ਵੀ ਜੇ ਤੁਹਾਡੀ ਸਾਈ ਕਿਸੇ ਪਾਸੇ ਜਾਵੇ, ਤੁਸੀਂ ਪੰਜ ਪਾ ਦਾ, ਚਾਰ ਪਾ ਦਾ, ਦੋ ਪਾ ਤਾ, ਉਹ ਨਹੀਂ ਗੱਲ ਹੈਗੀ, ਠੀਕ ਹੈ ਜੀ।
ਹਾਂ,
ਵੀ ਕੋਈ ਠੱਗੀ ਹੋ ਜੇ, ਧੋਖਾ ਹੋ ਜੇ, ਇਹੋ ਜਿਹੀ ਗੱਲ ਨਹੀਂ ਹੈਗੀ, ਉਹ ਉਹ ਗਾਰੰਟੀ ਹੈ। ਤੇ ਬਾਕੀ ਦਾ ਨਿਰਖ ਪਰਖ ਤੁਸੀਂ ਕਰਨੀ, ਨਿਰਖ ਪਰਖ ਤੁਸੀਂ ਕਰਨੀ ਆ।
ਪੱਕੇ ਬੰਦੇ ਆ ਬਾਈ, ਪੱਕੀ ਵੀਡੀਓ ਪਾਉਣੇ ਆਗੇ, ਇਹੋ ਜਿਹੀ ਕੋਈ ਗੱਲ ਨਹੀਂ।
ਵੀਡੀਓ ਬਣਾਉਣ ਦਾ ਟਾਈਮ ਆਪਣਾ ਨੌ ਵਜੇ ਦਾ ਹੀ ਆ, ਤੇ ਪਰ ਇਹ ਤਾਂ ਗੱਭਣੀ ਆ, ਕੋਈ ਚੱਕਰ ਨਹੀਂ ਟਾਈਮ ਦੱਸਣ ਦਾ, ਹਨਾ।
ਹਾਂ ਹਾਂ।
ਤੇ ਬਾਕੀ ਦੀ ਗੱਲ ਨਿਰਖ ਪਰਖ ਤੁਸੀਂ ਕਰ ਲਿਆ ਕਰੋ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ ਜੀ।